ਬੀਤੇ ਕੁਝ ਦਿਨ ਪਹਿਲਾਂ ਪਿੰਡ ਪੱਟੀ ਮੋੜ ਠੱਕਰਪੁਰਾ ਕੈਥਲਿਕ ਚਰਚ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਸਮੇਂ ਦਾਖਲ ਹੋ ਕੇ ਮਾਤਾ ਮਰੀਅਮ ਅਤੇ ਯਿਸੂ ਮਸੀਹ ਦੀ ਮੂਰਤੀ ਨੂੰ ਤੋੜਦੇ ਹੋਏ ਉਹਨਾਂ ਦੇ ਸਿਰ ਆਪਣੇ ਨਾਲ ਲੈ ਗਏ ਸਨ ਅਤੇ ਜਾਂਦੇ ਸਮੇਂ ਫਾਦਰ ਦੀ ਗੱਡੀ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਅੰਦਰ ਇਸ ਘਟਨਾ ਨੂੰ ਲੈ ਕੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਸੀ ਅਤੇ Christian ਭਾਈਚਾਰੇ ਵੱਲੋਂ ਵੀ ਇਸ ਦਾ ਵੱਡੇ ਪੱਧਰ ਤੇ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ ਅਤੇ ਥਾਂ-ਥਾਂ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਰੋਧ ਕੀਤੇ ਜਾ ਰਹੇ ਸਨ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਡੀਜੀਪੀ ਵੱਲੋਂ Christian ਭਾਈਚਾਰੇ ਦੇ ਲੋਕਾਂ ਨੂੰ ਵਿਸ਼ਵਾਸ ਦਿਲਾਇਆ ਗਿਆ ਸੀ ਕਿ ਉਹ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਣਗੇ। ਪਰ ਚਾਰ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਦ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ, ਤਾਂ ਅੱਜ ਕੈਥਲਿਕ ਚਰਚ ਠੱਕਰਪੁਰਾ ਪੱਟੀ ਮੋੜ ਤੋਂ ਸ਼ਾਂਤਮਈ ਢੰਗ ਨਾਲ Christian ਭਾਈਚਾਰੇ ਦੇ ਲੋਕਾਂ ਨੇ Candle March ਕਰ ਪ੍ਰਭੂ ਯਿਸੂ ਮਸੀਹ ਦੀ ਪ੍ਰਾਰਥਨਾ ਕੀਤੀ ਅਤੇ ਲੋਕਾਂ ਨੂੰ ਸ਼ਾਂਤੀ ਦੀ ਅਪੀਲ ਕੀਤੀ ਹੈ। ਇਸ ਉਪਰੰਤ ਕਈ ਸਿੱਖ ਭਾਈਚਾਰੇ ਦੇ ਲੋਕ ਵੀ ਇਸ Candle March ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਜਿਨ੍ਹਾਂ ਵੀ ਸ਼ਰਾਰਤੀ ਅਨਸਰਾਂ ਨੇ ਇਹ ਹਰਕਤ ਕੀਤੀ ਹੈ, ਉਹਨਾਂ ਨੂੰ ਪੁਲਿਸ ਤੁਰੰਤ ਗ੍ਰਿਫਤਾਰ ਕਰੇ ਅਤੇ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹਨਾਂ ਸ਼ਰਾਰਤੀ ਅਨਸਰਾਂ ਨੇ ਧਰਮ ਦੇ ਨਾਂ ਤੇ ਸਿੱਖ, ਮੁਸਲਿਮ, ਹਿੰਦੂ, ਈਸਾਈ ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਾਫੀ ਨਿੰਦਣਯੋਗ ਹੈ। ਇਸ ਉਪਰੰਤ ਗੱਲਬਾਤ ਕਰਦੇ ਹੋਏ ਫਾਦਰ ਲਾਰੈਂਸ ਨੇ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ, ਨਹੀਂ ਤਾਂ ਇਸ ਦੇ ਪਰਿਣਾਮ ਕਾਫੀ ਘਾਤਕ ਹੋਣਗੇ ਅਤੇ Christian ਭਾਈਚਾਰੇ ਦੇ ਲੋਕ ਪੂਰੇ ਦੇਸ਼ ਅੰਦਰ ਵੱਡੇ ਪੱਧਰ ਤੇ ਸੜਕਾਂ ਤੇ ਉਤਰਨਗੇ, ਜਿਸ ਦੇ ਜ਼ਿੰਮੇਵਾਰ ਪੰਜਾਬ ਸਰਕਾਰ ਆਪ ਹੋਵੇਗੀ।
ਮੇਰਾ ਨਾਮ ਹੈ ਫਾਦਰ ਲਾਰੈਂਸ। ਮੈਂ ਤੋਂ ਬਿਆਸ ਸੇਕਰਡ ਹਾਰਟ ਕੈਥੋਲਿਕ ਚਰਚ ਬਿਆਸ ਤੋਂ ਆਇਆ ਅਤੇ ਇਸ ਦੁੱਖ ਭਰੀਆਂ ਘਟਨਾ ਵਿੱਚ ਹਿੱਸਾ ਲੈਣ ਦੇ ਲਈ ਆਇਆ ਅਤੇ ਖਾਸ ਕਰਕੇ ਸਰਕਾਰ ਨੂੰ ਇਹ ਸੰਦੇਸ਼ ਦੇਣ ਦੇ ਲਈ ਆਇਆ ਕਿ ਇਹ ਅੱਛਾ ਨਹੀਂ ਹੋਇਆ, ਇਹ ਸਾਡੇ ਨਾਲ ਬਹੁਤ ਧੱਕਾ ਹੋਇਆ ਅਤੇ ਇਹ ਜੋ ਸਾਡਾ ਜੋ ਦੁੱਖ ਪ੍ਰਗਟਾਵਾ ਹੈ, ਉਹ ਸਰਕਾਰ ਦੇ ਲਈ ਇੱਕ ਸੰਦੇਸ਼ ਹੈ ਕਿ ਈਸਾਈ ਲੋਕ ਸੱਚਾਈ ਨੂੰ ਅਤੇ ਸ਼ਾਂਤੀ ਨੂੰ ਪਿਆਰ ਕਰਨ ਵਾਲਾ ਹੈ। ਛੇਤੀ ਤੋਂ ਛੇਤੀ ਇਸਕਾ ਸੱਚਾਈ ਬਾਹਰ ਲਿਆਵੇ ਅਤੇ ਲੋਕਾਂ ਦੇ ਸਾਹਮਣੇ ਦਿਖਾਵੇ ਕਿ ਇਹ ਜੋ ਹੋਇਆ ਹੈ, ਬਹੁਤ ਬਹੁਤ ਗਲਤ ਹੋਇਆ।
सर, एक चार दिन बीत चले हैं और पुलिस की ओर से अभी तक दोषियों को गिरफ्तार नहीं किया गया। क्या संदेश देना चाहते पुलिस?
यही यही है ਜੋ ਅੱਜ ਸਾਡੇ ਜੋ ਪ੍ਰਗਟਾਵੇ ਦਾ ਇਹ ਜੋ ਸ਼ੋਭਾ ਯਾਤਰਾ, ਕੈਂਡਲ ਯਾਤਰਾ ਦਾ ਮਕਸਦ ਵੀ ਸਰਕਾਰ ਨੂੰ ਇੱਕ ਸੰਦੇਸ਼ ਹੈ ਕਿ ਤੁਸੀਂ ਸਾਨੂੰ ਬਹੁਤ ਹੌਸਲਾ ਦਿਆ ਸੀ ਕਿ ਚਾਰ ਦਿਨ ਕੇ ਅੰਦਰ ਅੰਦਰ ਨਤੀਜਾ ਬਾਹਰ ਲਿਆਵਾਂਗੇ, ਬਲਕਿ ਅੱਜ ਚਾਰ ਦਿਨ ਲੰਘ ਗਿਆ, ਅਭੀ ਤੱਕ ਕੋਈ ਵੀ ਸੁਰਾਗ ਨਹੀਂ ਮਿਲਿਆ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਦੁਬਾਰਾ ਸੜਕ ਤੇ ਉਤਰਨਾ ਨਾ ਪਵੇ, ਕਿ ਇਸੇ ਹੀ ਮਾਹੌਲ ਦੇ ਵਿੱਚ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਇਹ ਰੋਸ਼ ਬਹੁਤ ਹੀ ਖਤਰਨਾਕ ਢੰਗ ਦੇ ਨਾਲ ਸੜਕ ਤੇ ਉਤਰ ਸਕਦਾ ਹੈ।
ਜਿਹੜਾ ਅੱਜ Candle March ਕੀਤਾ ਜਾ ਰਿਹਾ ਜੀ ਠੱਕਰਪੁਰਾ ਚਰਚ ਤੋਂ, ਕੀ ਕਹਿਣਾ ਚਾਹੁੰਦੇ ਹੋ? ਕਿਸ ਸੰਬੰਧ 'ਚ ਕੀਤਾ ਜਾ ਰਿਹਾ?
ਅੱਜ ਚਰਚ ਵਿੱਚ, ਚਰਚ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਹੈ।
ਥੱਲੇ ਕਰ।
ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਦਾ ਸੰਦੇਹਾ ਸੁਨੇਹਾ ਦਿੰਦਾ ਹੈ। ਅੱਜ ਜੋ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਆ ਕੇ ਇੱਕ ਸ਼ਾਂਤੀ ਮਾਰਚ ਕਰ ਰਹੇ ਹਨ, ਜਿਸ ਦਾ ਇਹ ਸੁਨੇਹਾ ਹੈ ਕਿ ਘੱਟੋ ਘੱਟ ਅਸੀਂ ਉਹਨਾਂ ਲੋਕਾਂ ਲਈ ਪ੍ਰਾਰਥਨਾ ਕਰੀਏ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਹਨ, ਕਿ ਉਹ ਆਪਣੀਆਂ ਗਲਤੀਆਂ ਪਰਮੇਸ਼ਰ ਉਹਨਾਂ ਨੂੰ ਮਾਫ ਕਰੇ ਅਤੇ ਜਲਦੀ ਤੋਂ ਜਲਦੀ ਉਹ ਆ ਕੇ ਆਪਣੀ ਮਾਫੀ ਮੰਗ ਕੇ ਆਪਣਾ ਪਛਤਾਵਾ ਕਰਨ।
ਜਿਹੜੀ ਇੱਥੇ ਬੇਅਦਬੀ ਕੀਤੀ ਗਈ ਆ, ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਇਨਸਾਫ ਮਿਲਿਆ? ਕੋਈ ਮੌਕੇ ਤੇ ਪਹੁੰਚੇ ਅਫਸਰ ਵੱਡੇ ਕੋਈ?
ਹੁਣ ਤੱਕ ਐਸਐਸਪੀ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਖ-ਵੱਖ ਸਿੱਟ ਵੀ ਗਠਨ ਕੀਤੀ ਗਈ ਤੇ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰ ਰਹੇ, ਪਰ ਅਸੀਂ ਆਪਣਾ ਇੱਕ ਸ਼ਾਂਤੀ ਦਾ ਸੰਦੇਸ਼ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਿੱਖ ਭਾਈਚਾਰਾ, ਮਸੀਹ ਭਾਈਚਾਰਾ ਤੇ ਪੰਜਾਬ ਦੇ ਵਿੱਚ ਸਾਰਾ ਭਾਈਚਾਰਾ ਅਮਨ ਤੇ ਸ਼ਾਂਤੀ ਚਾਹੁੰਦਾ ਹੈ ਤੇ ਬਰਕਰਾਰ ਵੀ ਬਣੀ ਰਹੂਗੀ।
ਮੇਰਾ ਨਾਮ ਪਾਸਟਰ ਸੁਖਮ ਸੀ, ਪਾਸਟਰ ਵੈਲਫੇਅਰ ਐਸੋਸੀਏਸ਼ਨ ਦਾ ਚੇਅਰਮੈਨ, tarantran.
ਜਿਹੜਾ ਅੱਜ Candle March ਕੀਤਾ ਜਾ ਰਿਹਾ ਠੱਕਰਪੁਰਾ ਚਰਚ ਤੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਦੇ ਅ, ਇਹ ਸ਼ਾਂਤੀ ਅ, Candle March ਆ ਔਰ ਅਸੀਂ ਉਹਨਾਂ ਲੋਕਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ ਜਿਨ੍ਹਾਂ ਨੇ ਇਹ ਕਾਂਡ ਕੀਤਾ ਕਿ ਜਲਦੀ ਆਪਣੇ ਆਪ ਨੂੰ ਅ, ਅ, ਪੇਸ਼ ਹੋ ਜਾਣ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ।
ਤੇ ਅੱਜ ਚਾਰ ਦਿਨ ਬੀਤ ਚੁੱਕੇ ਆ ਕਿ ਪੁਲਿਸ ਵੱਲੋਂ ਅਜੇ ਤੱਕ ਬੰਦੇ ਵੀ ਅਰੈਸਟ ਨਹੀਂ ਕੀਤੇ ਗਏ, ਕੀ ਕਹਿਣਾ ਚਾਹੁੰਦੇ?
ਐਸਐਸਪੀ ਨੇ ਵਿਸ਼ਵਾਸ ਦਵਾਇਆ ਹੈ ਸਾਨੂੰ, ਅੱਜ ਵੀ ਉਹਨਾਂ ਨਾਲ ਗੱਲਬਾਤ ਹੋਈ ਆ ਔਰ ਉਹ ਆਪਣਾ ਪੂਰਾ ਜ਼ੋਰ ਲਾ ਰਹੇ ਆ। ਸਾਨੂੰ ਵਿਸ਼ਵਾਸ ਹੈ ਕਿ ਛੇਤੀ ਤੋਂ ਛੇਤੀ ਹੀ ਇਹ ਉਹ ਲੋਕ ਫੜੇ ਜਾਣਗੇ।
ਸਰ, ਕੀ ਨਾਮ ਹੈ ਜੀ ਆਪਣਾ?
ਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਘਰਿਆਲਾ।
ਤੇ ਅੱਜ ਤੁਸੀਂ ਇਹ Candle March Christian ਭਾਈਚਾਰੇ ਦੇ ਸ਼ਾਮਲ ਹੋਏ ਜੇ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜਿਹੜੇ ਸ਼ਰਾਰਤੀ ਅਨਸਰ ਨੇ ਮਾੜੀ ਘਟਨਾ ਕੀਤੀ ਆ, ਅਸੀਂ ਉਸ ਦੇ ਵਿਰੋਧ ਦੇ ਵਿੱਚ ਆਏ ਆ ਤੇ ਅਸੀਂ ਈਸਾਈ ਭਾਈਚਾਰੇ ਦੇ ਨਾਲ ਆ ਤੇ ਸਾਡੀ ਇਕਜੁੱਟਤਾ ਆ। ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਅਸੀਂ ਇਕੱਠੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਵੀ ਇਹਦਾ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ।